ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਜਥੇਬੰਦੀਆਂ ਜਿੱਥੇ ਕਿ ਤਾਦਾਦ ਦੇ ਵਿੱਚ ਇਕੱਠੀਆਂ ਹੋਈਆਂ ਨੇ ਸਾਰੇ, ਉਹਨਾਂ ਵੱਲੋਂ ਜਿਹੜਾ ਕਿ ਇਹ ਤਾਲਾ ਅੱਜ ਲਾਇਆ ਜਾਏਗਾ, ਪੱਕਾ ਤਾਲਾ ਜਿਹੜਾ ਲਾਇਆ ਜਾਏਗਾ। ਇਹ ਕਿਸੇ ਨੇ ਖੋਲਣ ਦੀ ਕੋਸ਼ਿਸ਼ ਕੀਤੀ?
ਨਹੀਂ ਖੋਲੂਗਾ, ਕੋਈ ਨਹੀਂ ਖੋਲਦੀਆਂ। ਇਹ ਖੋਲਣੇ ਖੋਲਣਗੇ ਤਾਂ ਫਿਰ ਇਹਨਾਂ ਦੇ ਦਫ਼ਤਰ ਨੂੰ ਵੀ ਤਾਲਾ ਮਾਰ ਦਾਂਗੇ। ਜੇ ਜੇ ਇਹਨਾਂ ਨੇ ਖੋਲਿਆ ਤਾਂ ਫਿਰ ਇਹਨਾਂ ਦੇ ਦਫ਼ਤਰ ਨੂੰ ਤਾਲਾ ਮਾਰਾਂਗੇ।
ਤਾਲਾ ਬਾਰੀਆਂ ਟੁੱਟੀਆਂ ਪਈਆਂ, ਤਾਲਾ ਹੈ ਨਹੀਂ, ਪੱਲੀਆਂ ਲਪੇਟ ਕੇ ਪਾਤੀਆਂ ਜੀ।
ਪੰਨੀਆਂ ਲਪੇਟ ਮਾਰਿਓ।
ਇਹ ਸਾਡਾ ਜਿਹੜਾ ਝੰਡਾ ਲੱਗ ਗਿਆ, ਤਾਲਾ ਹੀ ਹੈ ਜੀ।
ਤਾਲਾ ਹੈ। ਜੇ ਕੋਈ ਕੱਲ ਨੂੰ ਇਹਨੂੰ ਖੋਲਦਾ ਫੇਰ?
ਫਿਰ ਪੰਜ ਮਿੰਟ 'ਚ ਫਿਰ ਹਾਜ਼ਰ। ਅਸੀਂ ਕਿਹੜਾ ਬੰਬੇ ਜਾਣਾ? ਅਸੀਂ ਇਸ ਕੰਮ ਲਈ ਸਾਰੇ ਕਿਸਾਨ, ਸਾਰੇ ਭਰਾ ਸਾਡੇ ਨਾਲ ਆ।
ਪੱਕੇ ਅਗਲੇ ਜਾਂ ਟੋਲ ਘਟ ਜੂਗਾ ਜਾਂ ਪੱਕਾ ਬੰਦ ਹੋ ਜੂਗਾ, ਹੋਰ ਕੀ ਆ। ਥਾਂ ਥਾਂ ਤੇ ਟੋਲ ਲੱਗਿਆ ਯਾਰ, ਪਰੇਸ਼ਾਨ ਹੋਏ ਪਏ ਆ। ਇੱਕ ਨਾਲ ਟੋਲ ਲੱਗਿਆ, ਠੀਕ ਆ, ਅੰਮ੍ਰਿਤਸਰ ਤੱਕ ਜਾਂਦੇ ਆ, ਪੰਜ ਛੇ ਸੌ ਰੁਪਇਆ ਆ ਜਾਂਦਾ ਸਾਡਾ, ਉਹਨੇ ਤੇਲ ਨਹੀਂ ਜਿੰਨੇ ਟੋਲ ਲੱਗ ਜਾਂਦੇ ਆ।
ਦੇਖੋ ਜੀ, ਜਿੱਥੇ ਸੰਘਰਸ਼ ਹੋਊਗਾ, ਜੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆ ਤਾਂ ਇਕੱਠੇ ਤਾਂ ਜ਼ਰੂਰ ਹੋਣਗੇ, ਕਿਉਂਕਿ ਟੋਲ ਪਲਾਜ਼ਾ ਬਹੁਤ ਜ਼ਿਆਦਾ ਮਹਿੰਗਾ ਸੀਗਾ, ਉਹਦੀ ਠੱਲ ਪਾਉਣ ਵਾਸਤੇ ਸਾਰੇ ਲੋਕ ਇਕੱਠੇ ਹੋਏ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਇੱਥੇ ਪਹੁੰਚੇ ਆ।
ਅਸੀਂ ਇਹ ਸਰਕਾਰ ਨੇ ਚੜਾਇਆ ਵਾ, ਅਸੀਂ ਤਾਂ ਨਹੀਂ ਸੀ ਚੜਦੇ। ਸਰਕਾਰ ਨੂੰ ਕਿਹਾ ਸੀ ਵੀ ਇਹਦੇ ਇਹਨੇ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਇਹਦੇ ਪੇਪਰ ਦਿਖਾ ਦਿਓ ਯਾਰ, ਜੇ ਇਹ ਕਾਨੂੰਨ ਦੇ ਦੇ ਦਾਇਰੇ ਦੇ ਵਿੱਚ ਆਉਂਦਾ, ਚੱਲਦਾ ਵਾ, ਇਹਦੀ ਵੈਲਿਡਿਟੀ ਕੋਈ ਹੈਗੀ ਆ, ਕੋਈ ਐਗਰੀਮੈਂਟ ਹੈਗਾ ਤਾਂ ਚਲਾ ਲਓ ਔਰ ਰੇਟ ਵਾਜਬ ਕਰਕੇ ਜਿਹੜੇ ਅਸੀਂ ਰੇਟ ਦਿੱਤੇ ਆ, ਪਰ ਇਦਾਂ ਲੁੱਟ ਨਹੀਂ ਹੋਣ ਦਿੱਤੀ। ਨਾ ਇਹਨਾਂ ਕੋਲੇ ਕਾਗਜ਼ ਆ, ਇਹਦਾ ਮਤਲਬ ਹੈ ਗੈਰ ਕਾਨੂੰਨੀ ਚੱਲ ਰਿਹਾ।
ਪ੍ਰਧਾਨ ਸਾਹਿਬ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੂਹਰੇ ਹੋ ਕੇ ਇੱਥੇ ਮੋਰਚਾ ਲਾਇਆ, ਕਿਉਂਕਿ ਵੱਡਾ ਇਹ ਤੁਸੀਂ ਦੇਖ ਲਓ ਲੁੱਟ ਜਿਹੜੀ ਕੀਤੀ ਜਾ ਰਹੀ ਸੀ ਲੋਕਾਂ ਦੀਆਂ ਜੇਬਾਂ ਦੇ ਨਾਲ। ਇੱਥੋਂ ਮੈਂ ਕਹਿੰਦਾ ਦੋ ਸੌ ਰੁਪਈਏ ਦਾ ਤੇਲ ਨਹੀਂ ਲੱਗਦਾ ਜਲੰਧਰ ਜਾਣ ਨੂੰ ਤੇ ਸਾਢੇ ਤਿੰਨ ਸੌ ਰੁਪਈਆ ਇਹਦੇ ਟੋਲ ਦਾ ਦੇਣਾ ਪੈ ਜਾਂਦਾ।